ਜੋ ਕਮਿਸ਼ਨਰ ਸਾਹਿਬ ਜੀ ਅਧਿਹਾਤਾਂ ਦੇ ਮੁਤਾਬਕ ਇਹ ਜੰਨੇ ਆ ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਣਾ ਵੇ ਆਪਣੀ FIA 3 ਦੀ ਸਾਰੀ ਟੀਮ ਜਿਹੜੀ ਅਸਲੇ ਪਾਰਨਰ ਪੁਲਿਸ ਤਿੰਨ ਸਾਰੇ ਬਹੁਤ ਹੀ ਮਿਹਨਤ ਕਰ ਰਹੇ ੜੇ ਥਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ ਇਹ ਵੀ ਇੱਕ ਸਮਝ ਲੋਗੇ ਹੀਰੋਨਾਵੱਧ ਕੇ ਖਤਰਨਾਕ ਹੈ ਜੀ ਇਹਨੋ ਦੇ ਇਹੋ ਹੀ ਗਾਂਗਾ ਜੀ ਪਬਲਿਕ ਵੱਧ ਵੱਧ ਸਾਥ ਦੇਵੇ ਇਸ ਚੀਜ਼ ਨੂੰ ਬੰਦ ਕਰਾਵੇ ਇਹ ਵੀ ਇੱਕ ਕੋੜ ਜਿਹੜਾ ਖਤਮ ਕੀਤਾ ਜਾਵੇ ਲੋੜੀ ਦੇ ਦਿਨਾਂ ਦੇ ਵਿੱਚ ਜੀ ਇਹ ਦੇਖੋ ਦੀ ਕਈ ਜਵਾਨ ਮੋਤਾ ਹੋ ਗਿਆ ਨੇ ਕਿਸੇ ਦੇ ਕੋਈ ਜਾਂਦਾ ਪਿਆ ਹੋਵੇ ਪਤਾ ਨਹੀਂ ਢੋਰ ਫਿਰਦੀ ਉਹ ਜਾਂਦਾ ਬਹੁਤ ਹੀ ਖਤਰਨਾਕ ਹੈ ਤੇ ਪਬਲਿਕ ਨੂੰ ਮੈਂ ਕਹਿਣਾ ਚਾਹਨਾ ਵੱਧ ਤੋਂ ਵੱਧ ਫੋਰਸ ਦਾ ਸਹਿਯੋਗ ਦਿਓ ਤੁਹਾਡੇ ਬਾਰੇ ਕੋਈ ਕੋਈ ਕਿਸੇ ਨੂੰ ਨਹੀਂ ਦੱਸੇਗਾ ਸੀਪੀ ਸਾਹਿਬ ਨਾਲ ਗੱਲ ਕਰ ਲੋ ਭਾਏ ਸੀਏ 3 ਆਪਣੇ ਸਰਦਾਰ ਬਿੰਦਰਜੀਤ ਸਿੰਘ ਨਾਲ ਭਾਏ ਗੱਲ ਦੱਸੋ ਉਹਨਾਂ ਨੂੰ ਗੁਪਤ ਸੁਣਨਾ ਕਿ ਇਹਨੂੰ ਵੀ ਪਤਾ ਲੱਗੇਗਾ ਇਹਨਾਂ ਨੂੰ ਵਾਅਦ ਤੋਂ ਵਾਅਦ ਫੜਾਓ ਕਿ ਗੱਟੂ ਦਾ ਨਾਂ ਹੀ ਖਤਮ ਕਰ ਦਈਏ ਉਹ ਤਾਂ ਹੀਰੋ ਨੇ ਇਹਦਾ ਵੀ ਵਾਅਦ ਤੋਂ ਵਾਅਦ ਦੱਸੋ ਜਿੰਨਾ ਤੱਕ ਪਬਲਿਕ ਦਾ ਸੰਯੋਗ ਨਹੀਂ ਮਿਲੇਗਾ ਅਸੀਂ ਕੁਛ ਨਹੀਂ ਫੜੇ ਪੁਲਿਸ ਦੀ ਤਲਾਸ਼ 'ਚ ਨਿਕਲੇ ਹਾਂ ਕੁਛ ਤਲਾਸ਼ ਮਿਲੀ ਹੀ ਜਿਹੜੇ ਹੀ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ ਗਗਨਦੀਪ ਨਾਂ ਦਾ ਲੜਕਾ ਹੈ ਜੀ ਵਾਸੂ ਨੂੰ ਅਪਰੋਵੈਸਨ ਨੂੰ ਨਹੀਂ ਗੈਂਦੇ ਨੇ ਉਹਦੇ ਘਰੋਂ ਜਾ ਕੇ ਬੜਦੇ ਹੋਈ ਕਹਾਂਗਾ ਪਬਲਿਕ ਨੂੰ ਜੀ ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ ਬਹੁਤ ਹੀ ਖਤਰਨਾਕ ਟੂਰ ਜੀ ਬਿਲਕੁਲ ਇਹਨਾਂ ਨੂੰ ਲੈ ਕੇ ਦਾ ਦੋ ਜੇ ਬੱਚੇ ਜਿੰਨੀ ਮਰਜੀ ਜਿੱਦ ਕਰਨ ਇਥੋਂ ਬਿਲਕੁਲ ਦੂਰ ਰੱਖੋ ਇਹਦਾ ਪਾਈਗਾਰਡ ਕਰੋ ਸਾਰੇ ਪੰਜਾਬ ਚ ਦਾ ਪਾਈਗਾਰਡ ਕਰੋ ਇਹ ਵੀ ਇੱਕ ਕੋਰਟ ਦੇ ਨਸ਼ਾ ਜੇ ਵੇਖੋ ਦੀ ਕਿਵੇਂ ਜਵਾਨ ਮੌਤਾ ਹੁੰਦੀਆਂ ਪਈਆਂ ਨੇ ਘਰੋਂ ਜਾਂਦੇ ਨੇ ਇੱਕਦਮ ਟੂਰ ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ ਮੈਂ ਤੇ ਇਹ ਕਹਾਂਗਾ ਵਾਤ ਤੋਂ ਵਾਤ ਏ ਜੀ ਨੇ ਗਰਮੀਆਂ ਦੇ ਲਿਆ ਕੇ ਰੱਖੇ ਸੀ ਜੀ ਗਰਮੀਆਂ ਦੇ ਲਿਆ ਕੇ ਰੱਖੇ ਸੀ ਤੇ ਵੀ ਇਦਾਂ ਹੀ ਹੋਏਗਾ ਤਾਂ ਹੀ ਰੱਖੇ ਸੀ ਜੀ ਜੀ ਤੇ ਜਿਹੜੀ ਸਾਡੇ ਫਸਲਾ ਮਿੱਟੀ ਦੇ ਇਹਨਾਂ ਨੂੰ ਕੰਡ ਅਰੈਸਟ ਕਰਾਂਗੇ ਇਹ ਤੇ ਜੀ ਜੋ ਕਾਰਵਾਈ ਬੰਦੀ ਉਹ ਪਰਚਾ ਦੇ ਦਿੱਤਾ ਜੀ